ਆਪਾਂ ਇਸ ਵੇਲੇ ਵਿਧਾਨ ਸਭਾ ਹਲਕਾ ਅਜਨਾਲੇ ਦੇ ਪਿੰਡ ਗੱਗੜ ਦੇ ਵਿੱਚ ਖੜੇ ਹਾਂ। ਗੱਗੜ ਪਿੰਡ ਬਿਲਕੁਲ ਰਾਵੀ ਦਰਿਆ ਦੇ ਕੰਢੇ ਤੇ ਆ, ਭਾਰਤ ਪਾਕਿਸਤਾਨ ਦੇ ਬਾਰਡਰ ਦੇ ਨਾਲ ਹੈ। ਔਰ ਇਸ ਪਿੰਡ ਦੇ ਵਿੱਚ ਵੀ 8-8 ਫੁੱਟ ਪਾਣੀ ਸੀਗਾ, ਘਰਾਂ ਦੇ ਵਿੱਚ 6-6 7-7 ਫੁੱਟ ਪਾਣੀ ਜਿਹੜਾ ਚਲਾ ਗਿਆ। ਔਰ ਇਸ ਪਿੰਡ ਦੇ ਲਗਭਗ 100 ਘਰ ਸੀਗਾ, ਜਿਨ੍ਹਾਂ ਚੋਂ 75-80 ਘਰ ਜਿਹੜੇ ਉਹ ਬਹਿ ਗਏ, ਜਾਣਿਆ ਢੱਠਣ, ਕੁਝ ਢੱਠ ਗਏ ਆ, ਕੁਝ ਢੱਠਣ ਲਈ ਤਿਆਰ ਨੇ, ਡਿੱਗਣ ਵਾਲੇ ਆ, ਲੋਕ ਵਿਚਾਰੇ ਬਾਹਰ ਸੌਂਦੇ ਆ। ਸੋ ਮੈਂ ਉਹ ਮੌਕਾ ਦੇਖਣ ਆਇਆ ਸੀਗਾ। ਵੈਸੇ ਅਸੀਂ ਆਪਣੀਆਂ ਟੀਮਾਂ ਭੇਜ ਕੇ ਸਰਕਾਰੀ ਇਹ ਘਰ ਲਿਖਾਏ ਵੀ ਆ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਆ ਘਰਾਂ ਦੇ ਉੱਤੇ ਵੀ ਜਿਹੜਾ ਮੁਆਵਜ਼ਾ ਦੇ ਰਹੀ, ਉਹ ਇਕੱਲੇ ਫਸਲਾਂ ਤੇ ਨਹੀਂ, ਘਰਾਂ ਦੇ ਉੱਤੇ ਮੁਆਵਜ਼ਾ ਦੇ ਰਹੀ ਆ। ਔਰ ਜਿਹੜਾ ਡੰਗਰ ਵੱਛਾ ਸਾਡਾ ਕਿਤੇ ਕੋਈ ਗੁੰਮ ਹੋ ਗਿਆ, ਰੁੜ ਗਿਆ, ਉੱਤੇ ਵੀ ਮੁਆਵਜ਼ਾ ਦੇ ਰਹੀ ਹੈ। ਸੋ ਮੈਂ ਦੇਖਿਆ ਪੂਰਾ ਪਿੰਡ ਬਹੁਤ ਬੁਰੀ ਹਾਲਤ ਹੈ ਸਾਰੇ ਪਿੰਡ ਦੀ। ਪਹਿਲਾਂ ਇਹੀ ਪਰ ਉਦੋਂ ਪਾਣੀ ਬਹੁਤ ਜ਼ਿਆਦਾ ਸੀਗਾ, ਬੇੜੀਆਂ ਤੇ ਦੇਖ ਕੇ ਗਏ, ਪਰ ਅੱਜ ਸਾਰਾ ਵਿੱਚ ਦੇਖ ਕੇ ਮਨ ਨੂੰ ਦੁੱਖ ਹੋਇਆ ਕਿ ਗਰੀਬ ਲੋਕਾਂ ਦੇ ਘਰ ਜਿਹੜੇ ਆ ਹੜ੍ਹ ਨੇ ਕਿੱਦਾਂ ਬਰਬਾਦ ਕਰਤੇ ਆ। ਪਰ ਸਾਡੀ ਸਰਕਾਰ ਦਾ ਇਹਨਾਂ ਦਾ ਵਾਅਦਾ ਕਿ ਅਸੀਂ ਇਹਨਾਂ ਦੀ ਮਦਦ ਕਰਾਂਗੇ ਔਰ ਇਸ ਪਿੰਡ ਨੂੰ ਵੀ ਦੁਬਾਰਾ ਬਿਲਡ ਕਰਾਂਗੇ ਵਧੀਆ ਢੰਗ ਦੇ ਨਾਲ, ਇਹਨਾਂ ਦੀ ਮਦਦ ਕਰਕੇ ਦੁਬਾਰਾ ਇਹਨਾਂ ਨੂੰ ਪੈਰਾਂ ਸਿਰ ਤੇ ਕਰਾਂਗੇ।
ਆਹ ਵੀ ਇੱਧਰ ਵੇਖੋ ਸਾਰੇ।
ਥੱਲੇ ਥੱਲੇ ਦੀ ਕਿਤੇ ਪਾਣੀ ਲੰਘ, ਹਾਂ।
ਥੱਲੇ ਤੱਕ ਲੰਘ ਗਿਆ ਜੀ ਪਾਣੀ ਦਾ, ਜੇ ਆਪਣੇ ਆਪ 'ਚ ਬਹੁਤ ਉੱਚੀ ਬਣਾਈ।
ਵਾਹ, ਤੁਸੀਂ ਤਾਂ ਬਹੁਤ ਉੱਚਾ ਹੀ ਘਰ ਹੈ। ਹੂੰ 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 ਉਹ ਵੀ ਡੱਪੇ ਨਾਲ। ਹੂੰ ਇੱਥੇ ਨਹੀਂ ਬਣਾਉਣਾ ਕੁਛ, ਕੋਈ ਵੀਡੀਓ ਤੇ ਨਹੀਂ। ਬਹਿ ਗਏ ਸਭ। ਉਹ ਤੁਹਾਡੀ ਇਹਦੇ ਜਿਹੜੇ ਆਏ ਆ।
ਐਡੇ ਐਡੇ ਹੀ ਹੈਗੀ ਸਾਰਾ ਨਿਕਲ ਬੜੇ ਡੇ ਇਹੋ ਜਿਹੇ ਘਰਾਂ 'ਚ।
ਹੂੰ
ਆਹ ਕੰਨਾਂ ਕੁੰਨਾਂ ਤੇ ਸਾਰਾ ਅੰਦਰ ਬਾਹਰੋਂ ਸਾਰਾ ਪਾਟਾ
ਪਾੜ ਕੇ ਬਹਿ ਗਏ ਸਰ।
ਆਹ ਕੰਮ
ਇੱਥੇ ਕਮਰਾ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਓਹੋ, ਡਿੱਪਿਆ ਵੀ ਇਹ ਥੱਲੇ ਨਾ ਭੈਣ ਜੀ ਬਹੁਤ ਜਾ ਕਰੋ। ਹਾਂ, ਡਿੱਗਾ ਹੀ ਆ, ਕੋਈ ਨਹੀਂ, ਤੁਹਾਂ ਲਿਖਾਏ ਆ, ਆਪਾਂ ਮਦਦ ਕਰਾਂਗੇ ਸਰਕਾਰ ਵੱਲੋਂ।
ਠੀਕ ਹੈ।
ਹਾਂ ਠੀਕ। ਸਾਰਾ ਪਿੱਛੋਂ
ਬਾਹਰ ਹੀ ਲਾਈਆਂ ਤਰਪਾਲਾਂ।
ਹਾਂ, ਪਾੜ ਗਿਆ ਸਾਰਾ ਪਿੱਛੋਂ।
ਹਾਂਜੀ।
ਡਿੱਗੇ ਹੀ ਆ। ਓਹੋ।
ਆਹ ਕਮਰਾ ਵੇਖੋ ਸਾਰਾ ਡਿੱਗ ਪਿਆ।
ਹੂੰ ਹੂੰ
ਆਇਓ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੂੰ ਹੂੰ ਡਿੱਪਿਆ ਤਾਂ ਸਰਾਂਗੇ।
ਨਹੀਂ ਚਲੋ ਸਾਡੇ ਦੋਵਾਂ ਭਰਾਵਾਂ ਦੇ ਕਮਰੇ ਪੱਕੇ, ਚਲੋ ਬਾਕੀ ਸਹੀ ਸਾਡਾ ਹੋਰ ਸਮਾਨ ਦਾ ਖਰਾਬ ਹੋਇਆ ਆ
ਮੇਰੀ ਇਹੋ ਖਵਾਇਸ਼
ਹੂੰ
ਤੇ
ਹੈ ਤੁਹਾਡੇ ਗਾੜੀ, ਵੇਖੋ
ਹੂੰ
ਆਹ ਸਾਡਾ ਬੜਾ ਮਾੜਾ ਹਾਲ ਹੋਇਆ। ਕਣਕ ਕੁਣਕ ਜੋ ਭਰੋਲਾ ਸਾਡਾ ਉਹ ਵੀ ਮਤਲਬ ਬੇੜਾ ਗਰਕ
ਬਹੁਤ ਜ਼ਿਆਦਾ ਹੀ ਨੁਕਸਾਨ ਹੋ ਚੁੱਕਾ ਵਾ।
ਹੂੰ
ਹੋ ਗਿਆ ਸਾਰਾ,
ਫਰਿੱਜ,
ਹੂੰ
ਨਿਕਲਿਆ ਨਹੀਂ ਸਮਾਨ ਸਾਡੇ ਕੋਲ ਸਾਰਾ।
ਅਲਮਾਰੀ ਮੇਰੀ ਸਭ
ਇਹ ਸਾਡਾ
ਹੂੰ
ਨਾਸ ਹੋ ਚੁੱਕੀ ਆ।
ਪੁਰਾਣਾ ਕਮਰਾ ਸੀ ਤੇ ਮਤਲਬ
ਇੱਥੋਂ ਦੀ ਵੀ ਪਾਣੀ ਬਾਹਰ ਆਇਆ ਵਾ। ਆ ਕਣਕ ਦਾ
ਹੂੰ
ਇਹਦੇ ਇਹਦੇ ਬਰਾਬਰ ਪਾਣੀ ਰਿਹਾ ਸਰ।
ਡਰਮ ਅਜੇ ਨਹੀਂ ਚੁੱਕਿਆ ਜਾਣ ਡਿਆ, ਦੇਖ ਲਿਓ
ਆਹ
ਪਾਣੀ
ਤੁਸੀਂ,
ਦੇਖ ਲਓ ਪਾਣੀ, ਹਾਂਜੀ ਬਹੁਤ
ਪਤਾ।
ਝੂਠ ਆ ਤੇ ਵੇਖ ਲਓ।
ਬਿਸਤਰੇ ਬੁਸਤਰੇ ਜੋ ਸਾਡੀਆਂ
ਤੇ ਮੇਰੀ ਖਵਾਇਸ਼
ਕੋਈ ਨਹੀਂ, ਇਹਦੀ ਛੱਤ ਮਾੜੀ ਆ, ਅੰਦਰ ਨਾ ਦੇ ਸੋਇਓ।
ਨਹੀਂ ਸਰ, ਆਪਾਂ ਇੱਥੇ ਨਹੀਂ, ਆਪਾਂ ਉੱਧਰ ਮੰਜੇ ਕੋਠੇ ਦੇ ਉੱਤੇ ਸੌਂਦੇ ਮੰਜੇ।
ਮੈਂ ਤਾਂ ਕਣਕ ਨਹੀਂ ਕੱਢਣ ਡਿਆ, ਵੇਖੋ ਕਣਕ ਦਾ ਕੀ ਹਾਲ, ਡਰਮ ਵਿੱਚ
ਕਣਕ ਦਾ ਸਾਡਾ ਸਰ ਭਰੋਲਾ ਪਾੜ ਗਿਆ
ਆ ਨਾ,
ਫਸਿਆ ਪਿਆ
ਸਾਰਾ,
ਮੈਨੂੰ ਪਤਾ ਪਤਾ ਸਭ ਪਤਾ।
ਤੇ ਮੇਰੀ ਖੁਆਇਸ਼ ਹੈ ਤੁਹਾਡੇ ਗਾੜੀ।
ਸਾਰਾ ਬੇੜਾ ਗਰਕ ਹੋ ਗਿਆ ਸਾਡਾ।
ਕੋਈ ਗੱਲ ਨਹੀਂ,
ਹਾਂਜੀ, ਸਾਡੀ ਉਹ ਗੱਲ ਬੇਨਤੀ ਆ।
ਹਾਂਜੀ।
ਕੋਈ ਗੱਲ ਨਹੀਂ, ਕੋਈ
ਕੱਢਣ ਦੀ ਇਜਾਜ਼ਤ ਨਹੀਂ ਦਿੱਤੀ।
ਹੂੰ ਹੂੰ ਹੂੰ।
ਤੇ ਪਜਾਮੇ ਵਿੱਚ ਵੜ ਗਿਆ ਤੇ ਦੰਦੂ ਵੱਢ ਕੇ ਤੇ
ਹਾਂ, ਮੈਨੂੰ ਪਤਾ, ਪੈਸੇ ਦਵਾਏ ਤੁਹਾਨੂੰ।
ਹਾਂਜੀ।
ਹਾਂ, ਕੋਈ ਨਹੀਂ, ਹੁਣ ਖਿਆਲ ਰੱਖਿਓ। ਉਹ ਮਾਰਤਾ ਮੁੜ ਕੇ ਸੱਪ ਕਿ ਨਹੀਂ?
ਹਾਂਜੀ, ਮਰਿਆ ਨਹੀਂ ਜੀ, ਉਹ ਤਾਂ ਪਾਣੀ ਦੇ ਵਿੱਚ ਹੀ ਨਹੀਂ ਮਰਿਆ।
ਨਹੀਂ, ਸੱਪ ਰੁੜ ਗਿਆ ਜੇ, ਪਾਣੀ ਦੇ ਵਿੱਚ ਹੀ ਲੜਿਆ ਨਾ, ਉਹ ਮਰਿਆ ਨਹੀਂ, ਰੁੜ ਗਿਆ।
ਹਾਂ
ਸਮਾਨ ਸਮੂਨ ਤੇ ਫਿਰ ਪਾਣੀ ਦੇ ਵਿੱਚ ਲੜ ਕੇ ਤੇ ਫਿਰ
ਉਹ ਉਹਨੂੰ ਕੱਢਿਆ ਉਹਦੇ ਕੱਛੇ ਚੋਂ ਬਾਹਰ, ਮੁਸ਼ਕਲ ਕੱਢਿਆ ਤੇ ਉਹਨੇ ਕੱਢਿਆ ਹੱਥ ਪਾ ਕੇ ਕੱਛੇ ਚੋਂ ਮੁੰਡੇ ਨੇ।
ਹਾਂ ਹਾਂ, ਮਾਰ ਦੇਣਾ ਯਾਰ ਕਿ ਪਾਣੀ ਜੀ ਅਸਲ ਤੇ ਪਾਣੀ
ਉਹ ਪਾਣੀ 'ਚ ਇੰਨਾ ਪਾਣੀ 'ਚ ਨਹੀਂ ਪਤਾ ਲੱਗਦਾ, ਸਾਨੂੰ ਵੀ ਲੜ ਸਕਦਾ, ਇਹਨੂੰ ਮਸਾਂ ਕੱਢਿਆ ਹੀ ਉਹਨੂੰ।
ਹੂੰ।
ਨਾਲੇ ਹਫੜਾ ਦਫੜੀ ਪੈ ਗਈ ਉਹ ਵਕਤ ਉਹਨੂੰ ਬਚਾਉਣ ਲਈ ਤੇ ਮੁੜ ਕੇ ਉਹ ਫਿਰ ਮੇਰੇ ਧਿਆਨ ਨਹੀਂ ਆਇਆ ਉਧਰ।
ਚਲੋ ਕੋਈ ਨਹੀਂ, ਇਹਨਾਂ ਨੂੰ 4 ਲੱਖ ਰੁਪਇਆ ਦਵਾਇਆ, ਹੋਰ ਇਹਨਾਂ ਦੀ ਮਦਦ ਕਰਾਉਂ, ਘਰ ਦੀ ਮਦਦ ਕਰਾਉਂ।
ਠੀਕ ਆ, ਕਮਰੇ ਇਹਨਾਂ ਦੇ ਬੜੇ ਮਾੜੇ ਆ, ਮੈਂ
ਨਾ ਨਾ, ਕੋਈ ਨਹੀਂ, ਕਰਾਉਂ ਕਰਾਵਾਂਗੇ ਭੈਣ ਜੀ, ਕਰਾਉਂ। ਨਾ ਨਾ, ਕੋਈ ਨਹੀਂ, ਕੋਈ ਨਹੀਂ,
ਆ ਭਾਜੀ ਗਾਂਢ ਕੇ ਵੇਖਿਓ।
ਨਾ ਨਾ, ਕੋਈ ਨਹੀਂ। ਡਿੱਪਿਆ ਹੈ।
ਹਾਂਜੀ ਭਾਜੀ, ਦੋ ਗੁੱਡੀਆਂ ਮੇਰੀਆਂ ਵੱਡੀਆਂ ਨੇ, ਬੇਟੇ ਮੇਰੇ ਛੋਟੇ ਆ, ਤੇ ਚੱਲ ਸਾਨੂੰ ਇੱਕ ਕੋਠੇ ਦੀ ਹੈਲਪ ਕਰ ਦਿਓ, ਫਿਰ ਸਿਆਲ ਕਿੱਥੇ ਰਵਾਂਗੇ।
ਕੋਈ ਨਹੀਂ, ਕਰਾ ਦਾਂਗੇ, ਕਰਾ ਦਾਂਗੇ, ਕਰਾ ਦਾਂਗੇ।
ਹਾਂਜੀ।